ਸੋ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ, ਭਾਰਤ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਣ ਜਾ ਰਿਹਾ ਜੀ, ਤੇ ਕੀ ਕੁਛ ਜਿਹੜਾ ਚੱਲ ਪਿਆ ਮਾਮਲਾ ਸਾਰਾ, ਕੌਣ ਕਿਹਨੂੰ ਖੜਾ ਕਰ ਰਿਹਾ, ਕੀ ਬਣੇਗਾ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਐਨਡੀਏ ਨੇ ਆਪਣੇ ਉਮੀਦਵਾਰ ਦਾ ਪਹਿਲਾਂ ਹੀ ਐਲਾਨ ਕੀਤਾ ਹੋਇਆ ਹੈ ਔਰ ਉਹ ਉਮੀਦਵਾਰ ਜਿਹੜੇ ਹੈਗੇ ਹੈ ਉਹ ਆਰਐਸਐਸ ਨਾਲ ਸੰਬੰਧਿਤ, ਆਪਾਂ ਡਿਟੇਲ 'ਚ ਉਹਨਾਂ ਬਾਰੇ ਗੱਲ ਕਰ ਚੁੱਕੇ ਹਾਂ, ਪਰ ਉਹ ਮੂਲ ਵਸਨੀਕ ਜਿਹੜੇ ਹੈਗੇ ਉਹ ਤਾਮਿਲਨਾਡੂ ਦੇ ਹੈ।
ਜੀ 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 ਬਿਲਕੁਲ ਠੀਕ ਹੈ ਜੀ।
ਤੇ ਮੇਰੇ ਖਿਆਲ ਮੁਤਾਬਕ ਇਹ ਇਹਨਾਂ ਦੀ ਕੋਸ਼ਿਸ਼ ਸੀ ਭਾਰਤੀ ਜਨਤਾ ਪਾਰਟੀ ਤੇ ਐਨਡੀਏ ਵਾਲਿਆਂ ਦੀ ਕਿ ਤਾਮਿਲਨਾਡੂ ਦੇ ਵਿੱਚੋਂ ਜੇ ਆਪਾਂ ਇੱਕ ਬੰਦੇ ਨੂੰ ਖੜਾ ਕਰ ਦਿੰਦੇ ਆ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੇ ਪਿੱਠ ਭੂਮੀ ਵਾਲਾ ਹੋਵੇ, ਔਰ ਉਹਦੇ ਨਾਲ ਜਿਹੜੀ ਆਪਾਂ ਉਹ ਕੀ ਕਹਿੰਦੇ ਹੁੰਦੇ ਆ, ਹਿੰਦੀ 'ਚ ਅਸਮਿਤਾ ਕਹਿ ਦਿੰਦੇ ਆ ਤੇ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਆ ਗੌਰਵ, ਆ ਪੰਜਾਬੀ 'ਚ ਗੌਰਵ ਕਹਿ ਦਿੰਦੇ, ਹਾਂਜੀ, ਮਾਨ ਵੀ ਇਹਦੇ ਤੇ ਨਾ ਤਾਮਿਲਨਾਡੂ ਦੀਆਂ ਪਾਰਟੀਆਂ ਇਹ ਮੰਨ ਕੇ ਕਿ ਇਹ ਤਾਮਿਲ ਗੌਰਵ ਹੈ ਤੇ ਸਾਰੇ ਇਹਦੇ ਹੱਕ ਵਿੱਚ ਜਿਹੜੇ ਆ ਵੋਟਾਂ ਪਾ ਦੇਣਗੇ।
ਜੀ। ਹੂੰ ਹੂੰ ਜੀ, ਗੌਰਵ, ਹਾਂਜੀ, ਪੰਜਾਬੀ ਗੌਰਵ ਕਹਿ ਦਿੰਦੇ ਆ, ਮਾਣ ਕਹਿ ਦਿੰਦੇ ਜੀ। ਜੀ
ਆਪਣੇ ਯਾਦ ਹੈ, ਤੁਹਾਡੇ ਵੀ ਧਿਆਨ ਚੰਗੀ ਤਰ੍ਹਾਂ ਯਾਦ ਹੋਊ, ਜਦੋਂ ਗਿਆਨੀ ਜੈਲ ਸਿੰਘ ਨੂੰ ਇੰਦਰਾ ਗਾਂਧੀ ਨੇ ਪ੍ਰੈਜ਼ੀਡੈਂਟ ਦਾ ਉਮੀਦਵਾਰ ਬਣਾਇਆ ਸੀ, ਰਾਸ਼ਟਰਪਤੀ ਦਾ ਉਮੀਦਵਾਰ ਬਣਾਇਆ ਸੀ, ਉਸ ਵੇਲੇ ਗਿਆਨੀ ਜੈਲ ਸਿੰਘ ਇੱਥੇ ਪੰਜਾਬ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਆ ਕੇ ਸਾਰੀਆਂ ਹੀ ਪੋਲੀਟੀਕਲ ਧਿਰਾਂ ਦੇ ਐਮਐਲਏਜ਼ ਨਾਲ ਗੱਲ ਕੀਤੀ ਸੀ, ਕਿਉਂਕਿ ਰਾਸ਼ਟਰਪਤੀ ਦੀ ਚੋਣ ਵਿੱਚ ਐਮਐਲਏ ਵੀ ਵੋਟਾਂ ਪਾਉਂਦੇ ਹੁੰਦੇ ਆ।
ਜੀ। ਜੀ, ਹਾਂ ਬਿਲਕੁਲ ਜੀ,
ਤੇ ਪੰਜਾਬ ਦੇ ਅਕਾਲੀ ਦਲ ਵਾਲਿਆਂ ਨੇ ਵੀ ਇਹ ਕਹਿ ਕੇ ਕਿ ਇੱਕ ਸਿੱਖ ਨੂੰ ਰਾਸ਼ਟਰਪਤੀ ਬਣਾਇਆ ਜਾ ਰਿਹਾ ਜੀ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਾਂਗੇ, ਵੋਟਾਂ ਪਾਤੀਆਂ ਸੀ।
ਠੀਕ ਹੈ ਜੀ। ਹੂੰ ਹੂੰ
ਤਾਮਿਲਨਾਡੂ ਦੇ ਵਿੱਚ ਜਾਂ ਦੱਖਣੀ ਭਾਰਤ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਸਟੇਟ ਦਾ ਜਾਂ ਜਿਹੜੀ ਉਹਨਾਂ ਦਾ ਭਾਈਚਾਰਾ ਹੈ, ਉਹਦੇ ਗੌਰਵ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ।
ਜੀ, ਠੀਕ ਹੈ ਜੀ।
ਉਹਨਾਂ ਨੇ ਉੱਥੋਂ ਆਪਣਾ ਕੈਂਡੀਡੇਟ ਖੜਾ ਕਰ ਲਿਆ ਔਰ ਉਹ ਕਹਿੰਦੇ ਜੀ ਪਾਓ ਇਹਨਾਂ ਨੂੰ ਵੋਟਾਂ।
ਜੀ
ਤੇ ਇੱਥੇ ਫਿਰ ਜਿਹੜਾ ਯੂਪੀਏ ਲਾ ਲਓ, ਪੁਰਾਣਾ ਯੂਪੀਏ ਤੇ ਅੱਜ ਦਾ ਇੰਡੀਆ, ਉਹਦੀ ਲੀਡਰਸ਼ਿਪ ਨੂੰ ਇਹ ਅਹਿਸਾਸ ਹੋ ਗਿਆ ਕਿ ਅਸਲ ਦੇ ਵਿੱਚ ਸਾਡਾ ਜਿਹੜਾ ਇੰਡੀਆ ਗੱਠਜੋੜ ਆ ਉਹਨੂੰ ਤੋੜਨਾ ਚਾਹੁੰਦੇ ਆ, ਕਿਉਂਕਿ ਤਾਮਿਲਨਾਡੂ ਦੇ ਵਿੱਚ ਡੀਐਮਕੇ ਦੀ ਹਕੂਮਤ ਹੈ,
ਹੂੰ ਹੂੰ ਜੀ ਜੀ ਹੂੰ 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 ਹੂੰ
ਮਿਸਟਰ ਸਟਾਲਿਨ ਜਿਹੜੇ ਹੈਗੇ ਆ ਉਹਨਾਂ ਦੇ ਮੁੱਖ ਮੰਤਰੀ ਹੈ, ਤੇ ਸਟਾਲਿਨ ਆਪਣੇ ਭਾਈਚਾਰੇ ਦੇ ਬੰਦੇ ਦਾ ਵਿਰੋਧ ਕਿਵੇਂ ਕਰੂਗਾ?
ਜੀ ਜੀ
ਉਹਦੀ ਮਜਬੂਰੀ ਬਣ ਜਾਣੀ ਸੀ ਕਿ ਉਹਨੇ ਵੋਟਾਂ ਪਾਉਣ ਉਹ।
ਜੀ
ਇਸ ਲਈ ਇਹਨਾਂ ਨੇ ਸੋਚਿਆ ਕਿ ਆਪਾਂ ਵੀ ਕੁਝ ਕਰੀਏ। ਇਹਦੇ ਵਾਸਤੇ ਫਿਰ ਦਾਨੇਵਾਲੀਆ ਸਾਹਿਬ, ਮੈਂ ਸਮਝਦਾ ਕਿ ਜਿਹੜੇ ਮੱਲਿਕਾਰਜੁਨ ਖੜਗੇ ਹੈ ਉਹ ਵੀ ਦੱਖਣੀ ਭਾਰਤੀ, ਕਰਨਾਟਕਾ ਨਾਲ ਸੰਬੰਧਿਤ ਹੈ, ਲੇਕਿਨ ਉਹਨਾਂ ਨੇ ਇੱਕ ਜਿਹੜਾ ਦਾਅ ਖੇਡਿਆ ਤੇ ਇਹ ਦਾਅ ਦੇ ਵਿੱਚ ਜਿਹੜਾ ਉਹਨਾਂ ਦਾ ਮੁੱਖ ਸਲਾਹਕਾਰ ਹੈ ਉਹਦਾ ਨਾਂ ਹੈ ਰੇਵੰਨਾ ਰੇਡੀ,
ਠੀਕ ਹੈ ਜੀ। ਹੂੰ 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 ਜੀ ਜੀ ਜੀ
ਰੇਵੰਤ ਰੇਡੀ, ਸੌਰੀ ਰੇਵੰਤ ਰੇਡੀ।
ਰੇਵੰਤ ਰੈਡੀ, ਹਾਂਜੀ
ਹਾਂ, ਰੇਵੰਤ ਰੈਡੀ ਜਿਹੜੇ ਹੈਗੇ ਉਹ ਤੇਲੰਗਾਨਾ ਦੇ ਮੁੱਖ ਮੰਤਰੀ ਹੈ।
ਜੀ।
ਔਰ ਉਹਨਾਂ ਨੂੰ ਉਹ ਪਹਿਲਾਂ ਹੁੰਦੇ ਸੀਗੇ ਤੇਲਗੂ ਦੇਸ਼ਮ ਪਾਰਟੀ 'ਚ।
ਠੀਕ ਹੈ ਜੀ।
ਜਦੋਂ ਇਹ ਸਾਰਾ ਇਕੱਠਾ ਹੁੰਦਾ ਸੀ ਆਂਧਰਾ ਪ੍ਰਦੇਸ਼, ਤੇਲੰਗਾਨਾ ਇੱਕ ਨਵਾਂ ਸੂਬਾ ਨਹੀਂ ਸੀ ਬਣਿਆ।
ਜੀ। ਹੂੰ ਹੂੰ।
ਔਰ ਉਹ ਚੰਦਰ ਬਾਬੂ ਨਾਇਡੂ ਦੇ ਬਹੁਤ ਕਰੀਬੀ ਸੀ, ਪਰ ਉਹ ਬਿਲੋਂਗ ਕਰਦੇ ਸੀ ਤੇਲੰਗਾਨਾ ਨੂੰ।
ਜੀ। ਠੀਕ ਹੈ ਜੀ।
ਤੇ ਜਦੋਂ ਨਵਾਂ ਤੇਲੰਗਾਨਾ ਬਣ ਗਿਆ ਤੇ ਫਿਰ ਚੰਦਰ ਬਾਬੂ ਨਾਇਡੂ ਹੋਰਾਂ ਨੂੰ ਇਹ ਪਤਾ ਲੱਗ ਗਿਆ ਕਿ ਤੇਲੰਗਾਨਾ ਦੇ ਵਿੱਚ ਤਾਂ ਆਪਣਾ ਬੇਸ ਹੀ ਹੈ ਨਹੀਂਗਾ, ਆਪਣਾ ਦਾ ਬੇਸ ਹੀ ਦੂਜੇ ਪਾਸੇ ਹੈ ਤੇ ਉੱਥੇ ਵੀ ਮੁੱਖ ਮੰਤਰੀ ਆਪਣਾ ਬੰਦਾ ਬਣਨਾ ਚਾਹੀਦਾ।
ਹੂੰ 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 ਹੂੰ। ਜੀ।
ਇਸ ਲਈ ਉਹਨਾਂ ਨੇ ਆਪਣੇ ਖਾਸ ਐਡਵਾਈਜ਼ਰ ਨੂੰ, ਆਪਣੇ ਬਹੁਤੇ ਕਰੀਬੀ ਨੂੰ ਕਾਂਗਰਸ ਜੁਆਇਨ ਕਰਾਤੀ ਕਿ ਤੁਸੀਂ ਕਾਂਗਰਸ ਜਾਓ ਤੇ ਉੱਥੇ ਜਾ ਕੇ ਆਪਣਾ ਕੰਮ ਕਰੋ।
ਜੀ। ਠੀਕ ਹੈ ਜੀ।
ਉਹ ਬੰਦੇ ਨੇ ਮਿਹਨਤ ਕੀਤੀ ਜੀ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ ਮਨ ਜਿੱਤ ਲਿਆ ਤੇ ਉਹ ਉੱਥੋਂ ਦੀ ਕਾਂਗਰਸ ਪਾਰਟੀ ਦਾ ਪਹਿਲਾਂ ਪ੍ਰਧਾਨ ਬਣ ਗਿਆ।
ਜੀ।
ਫਿਰ ਚੋਣ ਹੋਈ ਤੇ ਚੋਣ ਤੋਂ ਬਾਅਦ ਫਿਰ ਉਹ ਮੁੱਖ ਮੰਤਰੀ ਬਣ ਗਿਆ ਰੇਵੰਤ ਰੈਡੀ।
ਜੀ। ਜੀ।
ਅੱਜ ਕੱਲ੍ਹ ਰੇਵੰਤ ਰੈਡੀ ਜਿਹੜਾ ਹੈਗਾ ਉਹ ਦੱਖਣੀ ਭਾਰਤ ਦੇ ਵਿੱਚੋਂ ਦੋ ਬੰਦੇ ਆ ਜਿਹੜੇ ਆਪਾਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਦੇ ਜਿਹੜੇ ਬੜੇ ਮਾਸਟਰਮਾਈਂਡ ਹੈ।
ਜੀ।
ਇੱਕ ਇਹ ਰੇਵੰਤ ਰੈਡੀ ਹੋ ਗਏ ਤੇ ਦੂਜੇ ਡੀਕੇ ਸ਼ਿਵ ਕੁਮਾਰ।
ਜੀ।
ਡੀਕੇ ਸ਼ਿਵ ਕੁਮਾਰ ਜਿਹੜੇ ਹੈਗੇ ਉਹ ਕਰਨਾਟਕਾ ਦੇ ਹੈ।
ਜੀ।
ਤੇ ਮੈਂ ਤੁਹਾਡੇ ਯਾਦ ਕਰਾਵਾਂ ਦਾਨੇਵਾਲੀਆ ਸਾਹਿਬ, ਇੱਕ ਹੁੰਦੇ ਸੀਗੇ ਅਹਿਮਦ ਪਟੇਲ,
ਹਾਂਜੀ, ਬਿਲਕੁਲ।
ਸੋਨੀਆ ਗਾਂਧੀ ਦੇ ਸਭ, ਹਾਂ, ਸੋਨੀਆ ਗਾਂਧੀ ਦੇ ਸਭ ਤੋਂ ਵੱਡੇ ਐਡਵਾਈਜ਼ਰ ਸੀ ਉਹ।
ਕਾਂਗਰਸ ਦੇ ਬੜੇ ਨੇੜੇ ਸੀ। ਜੀ।
ਉਹ ਗੁਜਰਾਤ ਨੂੰ ਬਿਲੋਂਗ ਕਰਦੇ ਸੀ ਤੇ ਰਾਜ ਸਭਾ ਦੇ ਮੈਂਬਰ ਪਹਿਲਾਂ ਹੁੰਦੇ ਸੀ ਤੇ ਅਗਲੀ ਵਾਰੀ ਰਾਜ ਸਭਾ ਦੀ ਫੇਰ ਚੋਣ ਹੋ ਗਈ ਤੇ ਉਹਨਾਂ ਨੇ ਕਾਗਜ਼ ਭਰਤੇ।
ਠੀਕ ਹੈ ਜੀ।
ਤੇ ਇਧਰ ਫੈਸਲਾ ਕਰ ਲਿਆ ਮੋਦੀ ਜੀ ਨੇ ਤੇ ਅਮਿਤ ਸ਼ਾਹ ਹੋਰਾਂ ਨੇ ਵੀ ਆ ਇੰਦਰਾ ਗਾਂਧੀ ਨੂੰ, ਸੋਨੀਆ ਗਾਂਧੀ ਨੂੰ ਜੋ ਕਮਜ਼ੋਰ ਕਰਨਾ ਤਾਂ ਉਹਦੇ ਸਲਾਹਕਾਰ ਨੂੰ ਹਰਾ ਦਿਓ, ਇਹ ਬੰਦਾ ਨਾ ਉੱਥੇ ਜਾ ਸਕੇ।
ਹਰਾ ਦਿਓ ਜੀ।
ਤੇ ਉਹਨਾਂ ਨੇ ਫਿਰ ਪੂਰਾ ਜ਼ੋਰ ਲਾਤਾ। ਉਸ ਵੇਲੇ ਡੀਕੇ ਸ਼ਿਵ
ਜੀ।
ਕੁਮਾਰ ਉਸ ਵੇਲੇ ਆਇਆ, ਉਹਨੇ ਸਾਰੇ ਕਾਂਗਰਸ ਪਾਰਟੀ ਦੇ ਐਮਐਲਏ ਇਕੱਠੇ ਕੀਤੇ ਕਿਉਂਕਿ ਰਾਜ ਸਭਾ ਦੇ ਵਿੱਚ ਐਮਐਲਏ ਵੋਟਾਂ ਪਾਉਂਦੇ ਐ, ਤੇ ਉਹਨਾਂ ਨੂੰ ਇਕੱਠਾ ਕਰਕੇ ਤੇ ਐਉਂ ਛੂ ਮੰਤਰ ਹੋ ਗਿਆ, ਪਤਾ ਹੀ ਨਾ ਲੱਗੇ ਇਹਨਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਕਰਨਾਟਕਾ ਲੈ ਗਿਆ।
ਹੂੰ। ਆ ਪਾਉਂਦੇ ਆ, ਪਾਉਂਦੇ ਆ ਜੀ। ਹਾਂ। ਜੀ।
ਤੇ ਉੱਥੇ ਉਹਦਾ ਬਹੁਤ ਵੱਡਾ ਬਣਿਆ ਹੋਇਆ ਰਿਜ਼ੋਰਟ 'ਚ ਜਾ ਕੇ ਰੱਖੇ ਤੇ ਵੋਟਾਂ ਵਾਲੇ ਦਿਨ ਲਿਆ ਕੇ ਉਹਨੇ ਪੋਲਿੰਗ ਕਰਵਾਤੀ ਤੇ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਜਿੱਤ ਗਏ ਸੀ ਅਹਿਮਦ ਪਟੇਲ ਸਾਹਿਬ।
ਜੀ। ਹੂੰ ਹੂੰ। ਅਹਿਮਦ ਪਟੇਲ, ਠੀਕ ਹੈ ਜੀ।
ਫਿਰ ਵੱਡੀ ਸਰਕਾਰ ਨੂੰ ਗੁੱਸਾ ਆ ਗਿਆ ਵੀ ਇਹ ਇੱਕ ਛੋਟਾ ਜਿਹਾ ਬੰਦਾ ਤੇ ਇਹਨੇ ਸਾਡੀ ਅਥਾਰਟੀ ਨੂੰ ਚੁਣੌਤੀ ਦੇਤੀ, ਸਾਨੂੰ ਸਾਡੀ ਸਟੇਟ ਦੇ ਵਿੱਚ ਹਰਾ ਗਿਆ ਤੇ ਇਹਨੂੰ ਬਣਾਈਏ ਫਿਰ ਬੰਦੇ ਦਾ ਪੁੱਤ।
ਹੂੰ। ਜੀ। ਬੱਦਰੀ ਬਣਾਈ ਹੈ ਜੀ।
ਹਾਂਜੀ ਹਾਂਜੀ। ਫਿਰ ਈਡੀ ਤੁਹਾਨੂੰ ਪਤਾ ਇੱਕ ਸਪੈਸ਼ਲ ਫੋਰਸ ਹੈ।
ਹਾਂ, ਉਹ ਕੀੜੀ ਆ, ਸਮਝ ਲਓ ਕੀੜੀ ਛੱਡ ਦਿੰਦੇ ਆ ਬਸ ਉਹ।
ਹਾਵਰ ਕੀੜੀ ਛੱਡਤੀ ਜੀ, ਉਹ ਕਹਿੰਦੇ ਜਾਓ ਜੀ।
ਹੂੰ। ਜੀ।
ਈਡੀ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਹਨੂੰ ਅੰਦਰ ਕਰਤਾ, ਉਹ ਬੰਦਾ ਅੰਦਰ ਰਿਹਾ।
ਜੀ।
ਫਿਰ ਉਹਨੇ ਦਾਨੇਵਾਲੀਆ ਸਾਹਿਬ ਅੰਦਰ ਬੈਠ ਕੇ ਵੀ ਲੜਾਈ ਲੜੀ ਔਰ ਉਹ ਆਪਣੇ ਕੇਸ ਦੇ ਵਿੱਚੋਂ ਸੁਰਖਰੂ ਹੋ ਕੇ ਬਾਹਰ ਆ ਗਿਆ।
ਜੀ। ਠੀਕ ਹੈ।
ਉਹਨੇ ਫਿਰ ਸੰਭਾਲ ਲਈ ਉੱਥੇ ਕਮਾਂਡ ਕਰਨਾਟਕਾ ਦੇ ਵਿੱਚ ਵੀ ਆਹ ਲਓ ਜੀ, ਮੈਂ ਹੁਣ ਇੱਥੇ ਤੁਹਾਨੂੰ ਦੇਣਾ ਚਾਹ ਨਾਲ ਆਂਡਾ।
ਹਾਂ ਹਾਂ,
ਇੱਥੇ ਵੀ ਤੁਹਾਡੀ ਹਕੂਮਤ ਹੈ। ਤੇ ਉਹ ਬੰਦੇ ਨੇ ਇਸ ਢੰਗ ਦੇ ਨਾਲ ਉੱਥੇ ਵਿਉਂਤਬੰਦੀ ਕੀਤੀ ਕਿ ਉਹ ਬੰਦਾ ਉੱਥੇ ਕਾਂਗਰਸ ਪਾਰਟੀ ਨੂੰ ਜਿਤਾਉਣ 'ਚ ਕਾਮਯਾਬ ਹੋ ਗਿਆ।
ਠੀਕ ਹੈ ਜੀ।
ਮੁੱਖ ਮੰਤਰੀ ਦਾ ਭਾਵੇਂ ਬੜਾ ਸੀਨੀਅਰ ਕਾਂਗਰਸੀ ਲੀਡਰ ਹੈ ਸੀਤਾਰਮਈਆ ਸਾਹਿਬ, ਉਹ ਬਣਿਆ ਹੋਇਆ ਹੈ ਡਿਪਟੀ।
ਪਰ ਅਗਲਾ ਕਹਿੰਦਾ ਮੇਰੀ ਈਗੋ ਤਾਂ ਸੈਟੀਸਫਾਈ ਹੋ ਗਈ ਨਾ, ਮੈਂ ਤਾਂ ਬਣਾਤੀ ਨਾ।
ਹਾਂ ਨਾ ਜੀ, ਉਹ ਡਿਪਟੀ ਮੁੱਖ ਮੰਤਰੀ ਵੀ ਬਣ ਗਿਆ ਤੇ ਉਹਦੇ ਨਾਲ ਇਹ ਸਮਝੌਤਾ ਕੀਤਾ ਸੀ ਕਿ ਤੈਨੂੰ ਅੱਧ ਵਿਚਕਾਲੋਂ ਤੈਨੂੰ ਮੁੱਖ ਮੰਤਰੀ ਬਣਾ ਦਿਆਂਗੇ।
ਹੂੰ ਹੂੰ
ਪਰ ਕਿਉਂਕਿ ਮੁੱਖ ਮੰਤਰੀ ਤੰਦਰੁਸਤ ਹੈਗਾ, 9 ਬਰ 9 ਹੈ, ਇਸ ਲਈ ਜਦੋਂ ਉਹਨੂੰ ਨਾ ਬਣਾਉਣ ਦੀ ਗੱਲ ਆਈ, ਕਹਿੰਦੇ ਕੋਈ ਗੱਲ ਨਹੀਂ, ਬਥੇਰੀ ਉਮਰ ਪਈ ਆ, ਫੇਰ ਬਣ ਜਾਂਗੇ, ਮੈਂ ਬੈਠਾ ਕਾਂਗਰਸ 'ਚ, ਬੈਠਾ ਕਾਂਗਰਸ 'ਚ।
ਜੀ। ਹੂੰ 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 ਫੇਰ ਬਣ ਜਾਂਗੇ। ਹਾਂ, ਸਬਰ, ਇਹੀ ਸਬਰ ਹੁੰਦਾ ਫਿਰ। ਹਾਂਜੀ।
ਹਾਂਜੀ, ਇਹ ਸਬਰ ਸੀ। ਮਤਲਬ ਇਹ ਦੋ ਉਹਨਾਂ ਦੇ ਕੋਲੇ, ਮਤਲਬ ਆਪਾਂ ਕਹਿ ਸਕਦੇ ਹਾਂ, ਇੱਕ ਤਾਂ ਡੀਕੇ ਸ਼ਿਵ ਕੁਮਾਰ ਤੇ ਇੱਕ ਇਹ ਰੇਵੰਤ ਰੈਡੀ।
ਹੂੰ ਜੀ,
ਰੇਵੰਤ ਰੈਡੀ ਨੇ ਫਿਰ ਮਾਰਤੀ ਜੀ ਕਨਾਬਾਟੀ ਕੁਰ ਕਰਤੀ ਇਹਨਾਂ ਦੇ ਖੜਗੇ ਸਾਹਿਬ ਦੇ।
ਠੀਕ ਹੈ ਜੀ।
ਉਹ ਕਹਿੰਦੇ ਜੀ ਬੀ ਸੁਦਰਸ਼ਨ ਰੈਡੀ ਬਹੁਤ ਵਧੀਆ ਮਨੁੱਖ ਹੈ।
ਹੂੰ ਹੂੰ ਜੀ ਜੀ।
ਔਰ ਇਹ ਬੀ ਸੁਦਰਸ਼ਨ ਰੈਡੀ ਨੇ ਦਾਨੇਵਾਲੀਆ ਸਾਹਿਬ ਜਿਹੜੀ ਉਹ ਜਾਤੀ ਜਨਗਣਨਾ ਹੈ, ਇਹ ਤੁਹਾਨੂੰ ਪਤਾ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਕਾਂਗਰਸ ਪਾਰਟੀ ਦੇ ਰੂਲ ਦੇ ਵਿੱਚ ਕੱਲੀ ਤੇਲੰਗਾਨਾ 'ਚ ਹੋਈ ਹੈ।
ਜੀ, ਠੀਕ ਹੈ ਜੀ।
ਉਹਨੇ ਉਹ ਕੀਤੀ। ਉਹ ਕਹਿੰਦਾ ਬੰਦਾ ਬੜਾ ਕਾਬਲ ਹੈ, ਉਹਨੇ ਇਹ ਕੰਮ ਵੀ ਕੀਤਾ, ਭਾਵੇਂ ਉਹ ਦਲਿਤ ਚੋਂ ਪਛੜਿਆਂ ਚੋਂ ਹੈ ਨਹੀਂਗਾ, ਹੈ ਤਾਂ ਉੱਪਰਲੀ ਕਲਾਸ ਦੇ ਵਿੱਚੋਂ। ਪਰ ਦੂਜੀ ਗੱਲ ਇਹ ਦੱਸਦੀ ਕਿ ਉਹ ਬੰਦਾ ਜਿਹੜੇ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਚੰਦਰ ਬਾਬੂ ਨਾਇਡੂ, ਇਹਨਾਂ ਦਾ ਬੜਾ ਕਰੀਬੀ ਹੈ, ਕਿਉਂਕਿ ਉਹ ਪਹਿਲਾਂ ਵਕੀਲ ਹੁੰਦੇ ਸੀ, ਫਿਰ ਉਹ ਬਣ ਗਏ ਜੱਜ ਹਾਈ ਕੋਰਟ ਦੇ ਆਂਧਰਾ ਪ੍ਰਦੇਸ਼ ਦੇ।
ਜੀ ਜੀ, ਠੀਕ ਹੈ ਜੀ।
ਤੇ ਤੁਹਾਨੂੰ ਪਤਾ ਵੀ ਜਿਹੜੇ ਸਟੇਟ ਦੇ ਬੰਦੇ ਹੁੰਦੇ ਇਹਨਾਂ ਦੇ ਲਿੰਕ ਤਾਂ ਹੁੰਦੇ ਹੀ ਆਪਸ ਵਿੱਚ, ਸਹਿਚਾਰ ਵੀ ਹੁੰਦਾ ਹੈ।
ਬਿਲਕੁਲ ਬਿਲਕੁਲ
ਉਹ ਤੋਂ ਬਾਅਦ ਫਿਰ ਉਹ ਲੰਬਾ ਸਮਾਂ ਜਿਹੜਾ ਹੈਗਾ ਜੀ ਉੱਥੇ ਦੇ ਜੱਜ ਰਹੇ ਤੇ ਫਿਰ ਉਹ ਇੱਕ ਕਿਸੇ ਹੋਰ ਹਾਈ ਕੋਰਟ ਦੇ ਬਣ ਗਏ ਚੀਫ ਜਸਟਿਸ ਤੇ ਬਾਅਦ ਦੇ ਵਿੱਚ ਉਹ ਸੁਪਰੀਮ ਕੋਰਟ ਦੇ ਜੱਜ ਬਣ ਗਏ।
ਜੀ। ਠੀਕ ਹੈ ਜੀ।
ਹੁਣ ਉਹ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ 20 ਜਿਹੜੇ ਹੈਗੇ ਜੀ ਸੁਦਰਸ਼ਨ ਰੈਡੀ, ਇਹਨਾਂ ਨੇ ਬਣਾ ਲਿਆ ਆਪਣੇ ਕੈਂਡੀਡੇਟ, ਉਹ ਆ ਗਏ।
ਠੀਕ ਹੈ ਜੀ।
ਤੇ ਹੁਣ ਚੰਦੀ ਆਪਣਾ ਦਾਨੇਵਾਲੀਆ ਸਾਹਿਬ ਉੱਥੇ ਨਵਾਂ ਕਲੇਸ਼ ਪੈ ਗਿਆ।
ਹਾਂਜੀ, ਕੀ ਪੈ ਗਿਆ
ਉਹ ਕਲੇਸ਼ ਇਹ ਪੈ ਗਿਆ ਵੀ ਜੇ ਤਾਮਿਲਨਾਡੂ ਦੇ ਵਿੱਚ ਤਾਮਿਲ ਗੌਰਵ ਦੀ ਗੱਲ ਹੋ ਸਕਦੀ ਹੈ ਤੇ ਫਿਰ ਭਾਈ ਆਂਧਰਾ ਪ੍ਰਦੇਸ਼ ਦੇ ਵਿੱਚ ਤੇਲਗੂ ਤੇਲਗੂ ਗੌਰਵ।
ਜੀ? ਆਂਧਰਾ ਗੌਰਵ ਦੀ ਹੋ ਸਕਦੀ ਹੈ। ਹਾਂਜੀ
ਤੇ ਮੈਂ ਤੁਹਾਡੇ ਹੁਣ ਇੱਕ ਹੋਰ ਗੱਲ ਯਾਦ ਕਰਾਉਣਾ,
ਜੀ।
ਜਦੋਂ 1991 ਦੇ ਵਿੱਚ ਰਾਜੀਵ ਗਾਂਧੀ ਇਲੈਕਸ਼ਨਾਂ ਦੇ ਵਿੱਚ ਹੀ ਮਾਰਿਆ ਗਿਆ ਸੀ ਤਾਮਿਲਨਾਡੂ 'ਚ,
ਹਾਂ ਬਿਲਕੁਲ ਜੀ, ਮਾਰਿਆ ਗਿਆ ਸੀ ਮਦਰਾਸ। ਹਾਂ
ਉਹ ਮਾਰਿਆ ਗਿਆ ਸੀ। ਤੇ ਉਹ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ, ਰਿਜ਼ਲਟ ਦੇ ਵਿੱਚ ਕਾਂਗਰਸ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਸੀ ਮਿਲਿਆ,
ਜੀ।
ਪਰ ਵੱਡੀ ਪਾਰਟੀ ਬਣ ਗਈ ਸੀ। ਸਰਕਾਰ ਬਣਾਉਣ ਵਾਸਤੇ ਕੀ ਕੀਤਾ ਜਾਵੇ?
ਹੂੰ ਹੂੰ
ਫਿਰ ਉਹਨਾਂ ਨੇ ਜੀ ਮਤਲਬ ਖੇਡ ਖੇਡੀ ਵੀ ਚਲੋ ਸਾਰਾ ਕੁਝ ਦੇਖਣ ਤੋਂ ਬਾਅਦ ਵੀ ਜਿਹੜੇ ਬੰਦੇ ਨੂੰ ਰਿਟਾਇਰ ਕਰਤਾ ਸੀ ਪੀਵੀ ਨਰਸਿਮਹਾ ਰਾਓ ਨੂੰ, ਉਹਨੂੰ ਚੱਕ ਲਿਆ, ਬਾਬੇ ਨੂੰ, ਬੁੱਢੇ ਨੂੰ ਚੱਕ ਲਿਆ।
ਜੀ ਜੀ।
ਤੇ ਉਹ ਵਿਚਾਰਾ ਮਤਲਬ ਉਹਦਾ ਹੱਡੀਆਂ ਦੀ ਮੁੱਠ ਬਣਿਆ ਸੀ ਵੀ ਅੱਜ ਵੀ ਗਿਆ ਤੇ ਕੱਲ ਵੀ ਗਿਆ।
ਕੱਲ ਵੀ ਗਿਆ। ਹਾਂਜੀ,
ਤੇ ਦਾਨੇਵਾਲੀਆ ਸਾਹਿਬ ਫਿਰ ਜਦੋਂ ਉਹ ਬਣ ਗਏ ਪ੍ਰਦੇਸ਼ ਦੇ ਪ੍ਰਧਾਨ ਮੰਤਰੀ, ਉਦੋਂ ਬਾਅਦ ਤੁਸੀਂ ਦੇਖੋ ਜਿਵੇਂ ਢੱਠੇ ਦੀ ਬੰਨ ਹੁੰਦੀ ਹੈ ਨਾ ਬੰਨ,
ਐਂ ਕਰ ਅੱਜ ਮੈਨੂੰ ਕੇਜਰੀਵਾਲ ਦਾ ਭਾਰ ਵਧਿਆ, ਐਂ ਵੱਧ ਗਿਆ।
ਬਸ ਐਂ ਹੀ ਹੋਇਆ ਸੀ ਬਿਲਕੁਲ। ਕੇਜਰੀਵਾਲ ਵਾਲੀ ਕੇਜਰੀਵਾਲ ਕਾਪੀ ਹੈ ਉਹਨਾਂ ਦੀ, ਉਸ ਹਿਸਾਬ ਨਾਲ ਆਪਾਂ ਦੇ ਵੀ ਇਹ ਮੁੱਖ ਮੰਤਰੀ ਹੈ ਤੇ ਉਹ ਪ੍ਰਧਾਨ ਮੰਤਰੀ ਸੀ।
ਬਸ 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 ਬਸ, ਸਿੱਧੀ ਗੱਲ ਹੈ। ਹੂੰ ਹੂੰ
ਲਓ ਜੀ, ਉਹਨਾਂ ਨੇ ਫਿਰ ਉੱਥੇ ਜਦੋਂ ਬਣਾ ਲਿਆ, ਉਹਨਾਂ ਨੂੰ ਕੈਂਡੀਡੇਟ ਬਣਾ ਲਿਆ, ਤੇ ਫਿਰ ਉੱਥੋਂ ਇੱਕ ਮਤਲਬ ਜਿਹੜੀ ਹੈਗੀ ਹੈ ਆਂਧਰਾ ਪ੍ਰਦੇਸ਼ ਦੇ ਵਿੱਚੋਂ ਇੱਕ ਆਵਾਜ਼ ਉੱਠੀ ਕਿ ਤੇਲਗੂ ਬਿੱਡਾ, ਬਿੱਡੇ ਦਾ ਮੈਨੂੰ ਤਾਂ ਬੱਚਾ ਵੀ ਤੇਲਗੂ ਬੱਚਾ ਪ੍ਰਧਾਨ ਮੰਤਰੀ ਬਣ ਗਿਆ ਦੇਸ਼ ਦਾ, ਆਪਾਂ ਇਹਦੀ ਸਪੋਰਟ ਕਰੀਏ।
ਜੀ ਜੀ। ਬਣ ਗਿਆ, ਹਾਂ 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 ਜੀ,
ਤੇ ਐਨਟੀ ਰਾਮਾ ਰਾਓ ਹੁੰਦੇ ਸੀ ਉਦੋਂ ਦੇ ਤੇਲਗੂ ਉੱਥੇ TDP ਦੇ ਮੁਖੀ, ਉਹਨਾਂ ਨੇ ਕਹਿੰਦਾ ਬਿਨਾਂ ਸ਼ਰਤ ਕਾਂਗਰਸੀ ਦੀ ਹਮਾਇਤ ਕਰਦੇ ਹਾਂ ਕਿਉਂਕਿ ਤੇਲਗੂ ਬਿੱਡਾ ਹੈ, ਇਹ ਤੇਲਗੂ ਬੱਚਾ।
ਬਿਲਕੁਲ ਜੀ। ਹੂੰ ਹੂੰ
ਤੇ ਹੁਣ ਉੱਥੇ ਤੇਲਗੂ ਬਿੱਡੇ ਵਾਲੀ ਗੱਲ ਫਿਰ ਉੱਥੇ ਚੱਲ ਪਈ ਵੀ ਉਧਰ ਫਿਰ ਜੇ ਭਾਈ ਤਾਮਿਲ ਗੌਰਵ ਦੀ ਗੱਲ ਹੈ ਤੇ ਇਧਰ ਫਿਰ ਆਪਣੀ ਤੇਲਗੂ ਦੀ ਵੀ ਹੈ ਹੁਣ ਇੱਥੇ ਰੇਵੰਤ ਰੈਡੀ ਜਿਹੜਾ ਹੈਗਾ ਜੀ ਉਹ ਹੋ ਗਿਆ ਇਹਦੇ ਚੋਂ ਤੇਲੰਗਾਨਾ ਚੋਂ, ਉਹ ਤਾਂ ਕਾਂਗਰਸੀ, ਉਹ ਕਹਿੰਦਾ ਜੀ ਆਪਾਂ ਵੀ ਆਪਣੇ ਤੇਲਗੂ ਦੇ ਨਾਲ ਹੀ ਜਾਣਾ।
ਹਾਂਜੀ, ਗੱਲ ਹੈ, ਹਾਂ ਜੀ। ਹੂੰ ਹੂੰ
ਇਹ ਹੁਣ ਜਿਹੜਾ ਦੋ ਬੰਦੇ ਹੈ ਜਿਨ੍ਹਾਂ ਦੇ ਮੂੰਹ 'ਚ ਕੋੜ ਕਿਰਲੀ ਆ ਗਈ, ਇੱਕ ਤਾਂ ਚੰਦਰ ਬਾਬੂ ਨਾਇਡੂ ਹੈ ਕਿਉਂਕਿ ਉਹ ਹਮਾਇਤ ਦੀ ਬੈਠਾ ਭਾਰਤੀ ਜਨਤਾ ਪਾਰਟੀ ਨੂੰ, ਦੂਜਾ ਜਿਹੜਾ ਹੈਗਾ YSR Congress ਦਾ ਲੀਡਰ ਜਗਨਮੋਹਨ ਰੈਡੀ, ਉਹ ਵੀ।
ਜੀ ਜੀ, ਉਹ ਫਸ ਗਿਆ। ਹੂੰ ਹੂੰ ਰੈਡੀ, ਹਾਂ
ਹੁਣ ਉਹ ਦੋ ਬੰਦੇ ਇਹ, ਉਹਨਾਂ ਦੋਨਾਂ ਨੂੰ ਉਹ ਫਸੇ ਪਏ ਵੀ ਕੀ ਕਰੀਏ।
ਹਾਂ, ਇਹਦਾ ਫਸ ਕੇ ਜੇ ਨਾ ਤੁਰੇ ਇੱਧਰ ਤਾਂ ਇਲਾਕਾ ਖਾਜੂ, ਭਾਈਚਾਰਾ ਖਾਜੂ।
ਨਾ ਜੀ ਜਨਤਾ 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 ਨੇ ਉੱਠ ਖੜਨਾ ਵੀ ਆਪਣਾ ਮਤਲਬ ਯਾਰ ਬਣਦਾ ਸੀਗਾ ਉਪ ਰਾਸ਼ਟਰਪਤੀ, ਤੁਸੀਂ ਕਿਉਂ ਨਹੀਂ ਬਣਤਾ?
ਕਿਉਂ ਨਹੀਂ ਬਣਾਇਆ? ਹਾਂ ਹਾਂ,
ਜੇ ਅੱਜ ਉਹ ਉਪ ਰਾਸ਼ਟਰਪਤੀ ਬਣ ਜੇ, ਕੱਲ੍ਹ ਨੂੰ ਰਾਸ਼ਟਰਪਤੀ ਵੀ ਬਣ ਸਕਦਾ।
ਬਿਲਕੁਲ ਜੀ।
ਇਹ ਮਤਲਬ ਜਿਹੜਾ ਹੁਣ ਇੱਕ ਐਡਾ ਵੱਡਾ ਧਰਮ ਸੰਕਟ ਪੈਦਾ ਹੋ ਗਿਆ ਉੱਥੇ ਕਿ ਜੋ ਗੱਲ ਕੀਤੀ ਸੀ ਨਰਿੰਦਰ ਮੋਦੀ ਨੇ ਤੇ ਅਮਿਤ ਸ਼ਾਹ ਉਹਨਾਂ ਨੇ ਕਿ ਆਪਾਂ ਉਹਨਾਂ ਦੇ ਘਰ ਸੇ ਦਾ ਤਕਲਾ ਕੱਢ ਦਈਏ, ਤੇ ਮੈਨੂੰ ਲੱਗਦੀ ਹੈ ਇਧਰ ਇਹਨਾਂ ਨੇ ਮੋੜ ਕੇ ਮਤਲਬ ਜਿਹੜਾ ਹੈਗਾ ਰੇਵੰਤ ਰੈਡੀ ਦੀ ਐਡਵਾਈਸ ਦੇ ਉੱਤੇ ਇਹਨਾਂ ਨੇ ਜਿਹੜਾ ਹੈਗਾ ਜੀ ਇੰਡੀਆ ਗੱਠਜੋੜ ਵਾਲਿਆਂ ਨੇ ਸਾਰਿਆਂ ਨੇ ਯਕਮੁਸ਼ਤ ਹੋ ਕੇ ਫੈਸਲਾ ਕਰਤਾ ਵੀ ਹਾਂਜੀ ਇਹੀ ਠੀਕ ਹੈ।
ਹੂੰ ਹੂੰ ਉਹ ਆਪਦੇ ਕੱਢਿਆ ਗਿਆ। ਹੂੰ ਜੀ
ਔਰ ਉਹਦੇ ਤੁਸੀਂ ਜਿਹੜੀ ਨਿਵੇਕਲੀ ਗੱਲ ਇਹ ਹੈ ਕਿ ਕੱਲ 20 ਪਾਰਟੀਆਂ ਨੇ ਫੈਸਲਾ ਕੀਤਾ ਇੰਡੀਆ ਗੱਠਜੋੜ ਵਾਲੀਆਂ ਨੇ, ਉਹਦੇ ਵਿੱਚੋਂ ਜਿਹੜੀਆਂ ਵੱਡੀਆਂ ਪਾਰਟੀਆਂ ਦੇ ਵੱਡੇ ਲੀਡਰ ਸੀ ਉਹਨਾਂ ਨੇ ਕੀਤੀ ਪ੍ਰੈਸ ਕਾਨਫਰੰਸ, ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਫਿਰ ਐਲਾਨ ਕੀਤਾ ਗਿਆ ਉਚੇਚੇ ਤੌਰ ਦੇ ਉੱਤੇ ਇੱਕ ਲੀਡਰ ਵੱਲੋਂ ਕਿ ਭਾਈ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਹਮਾਇਤ ਕਰਤੀ।
ਜੀ। ਹੂੰ ਜੀ ਜੀ, ਠੀਕ ਹੈ ਜੀ।
ਠੀਕ ਹੈ ਨਾ? ਇਹ ਇੱਕ ਆਪਣੇ ਆਪ ਦੇ ਵਿੱਚ ਜਿਹੜੀ ਹੈ ਨਾ ਹੁਣ ਉੱਥੇ ਸਾਊਥ ਵਰਸਸ ਸਾਊਥ ਤੇ ਤਾਮਿਲ ਵਰਸਸ ਜਿਹੜਾ ਹੈਗਾ ਆਂਧਰਾ, ਤੇ ਮਤਲਬ ਇਹ ਉੱਥੇ ਜਿਹੜਾ ਹੈਗਾ ਜੀ ਉਹ ਹੋ ਗਿਆ ਤਾਮਿਲ ਵਰਸਸ ਆਂਧਰਾ ਕਰ ਲਈਏ ਜਾਂ ਤਾਮਿਲ ਤੇ ਵਰਸਸ ਕਰ ਦਈਏ ਤੇਲਗੂ।
ਹੂੰ ਆਂਧਰਾ, ਹੂੰ ਤੇਲਗੂ, ਹਾਂਜੀ
ਹਾਂਜੀ, ਇਹ ਗੱਲ ਬਣ ਗਈ ਜੀ ਉੱਥੇ ਹੁਣ।
ਜੀ ਜੀ। ਹੁਣ ਫਿਰ ਇਹ ਵੋਟਾਂ, ਢਿੱਲੋਂ ਸਾਹਿਬ, ਆਪਣੇ ਸਰੋਤਿਆਂ ਨੂੰ ਦੱਸੋ ਵੀ ਉਹ ਉਪ ਰਾਸ਼ਟਰਪਤੀ ਦੀਆਂ ਵੋਟਾਂ ਕੱਲੀਆਂ ਰਾਜ ਸਭਾ ਚੋਂ ਪੈਂਦੀਆਂ ਜਾਂ ਹੋਰ ਰਾਸ਼ਟਰਪਤੀ ਵਾਂਗੂ ਦੂਜੀਆਂ ਵੀ ਪੈਂਦੀਆਂ, ਕਿਵੇਂ ਹੁੰਦੀਆਂ?
ਨਹੀਂ ਜੀ, ਨਹੀਂ ਨਹੀਂ, ਇਹ ਵੋਟਾਂ ਜਿਹੜੀਆਂ ਹੈਗੀਆਂ ਨਾ ਇਹਦੇ 'ਚ MLAs ਦਾ ਕੋਈ ਯੋਗਦਾਨ ਨਹੀਂ ਹੁੰਦਾ।
ਠੀਕ ਹੈ ਜੀ,
ਇਹਦੇ ਵਿੱਚ ਸਿਰਫ ਤੇ ਸਿਰਫ ਜਿਹੜੀਆਂ ਵੋਟਾਂ ਪੈਂਦੀਆਂ ਉਹ ਵੋਟਾਂ ਪੈਂਦੀਆਂ ਹੈ ਲੋਕ ਸਭਾ ਦੇ ਮੈਂਬਰਾਂ ਦੀਆਂ ਤੇ ਰਾਜ ਸਭਾ ਦੇ ਮੈਂਬਰਾਂ ਦੀਆਂ।
ਠੀਕ ਹੈ ਜੀ
ਤੇ ਕੁੱਲ ਵੋਟਾਂ ਜਿਹੜੀਆਂ ਹੈਗੀਆਂ ਜੀ, ਜੇ ਆਪਾਂ ਮਿਲਾ ਕੇ ਦੇਖ ਲਈਏ ਰਾਜ ਸਭਾ ਤੇ ਲੋਕ ਸਭਾ ਦੀਆਂ, ਇਹ ਬਣਦੀਆਂ 782 ਵੋਟਾਂ।
ਜੀ, ਠੀਕ ਹੈ ਜੀ।
ਤੇ 782 ਵੋਟਾਂ ਦੇ ਵਿੱਚੋਂ ਕੋਈ ਸ਼ੱਕ ਨਹੀਂ ਇਸ ਵੇਲੇ ਜਿਹੜੀ ਹੈਗੀ NDA ਦੇ ਕੋਲੇ 422 ਵੋਟਾਂ ਹੈ।
ਫਿਰ ਤਾਂ ਉੱਤੇ ਹੱਥ।
ਹਾਂਜੀ ਹਾਂਜੀ, ਤੇ ਇੰਡੀਆ ਗੱਠਜੋੜ ਕੋਲੇ 360 ਹੈ।
ਹੂੰ
ਪਰ ਜਿਹੜੀਆਂ 422 ਹੈ ਨਾ, 422 ਦੇ ਵਿੱਚ ਫਿਰ ਉਹ ਵੀ ਆ ਗਏ ਨਾ, ਇਹਦੇ ਚ ਤਾਮਿਲਨਾਡੂ ਵਾਲੇ ਆਪਣੇ ਤੁਹਾਡੇ ਆ ਗਏ ਚੰਦਰ ਬਾਬੂ ਨਾਇਡੂ ਦੀਆਂ ਆ ਗਈਆਂ।
ਆ ਤਾਮਿਲਨਾਡੂ, ਚੰਦਰ ਬਾਬੂ ਨਾਇਡੂ
16 ਤਾਂ ਉਹਦੀਆਂ ਲੋਕ ਸਭਾ ਦੀਆਂ ਜੀ ਤੇ ਕੁਝ ਰਾਜ ਸਭਾ ਦੀਆਂ ਵੀ ਹੈ।
ਹੂੰ ਹੂੰ
ਇਵੇਂ ਜਿਵੇਂ ਜੇ ਆਪਾਂ ਦੇਖੀਏ ਤੇ YSR Congress ਦੀਆਂ ਵੀ ਆ ਗਈਆਂ ਇਹਦੇ 'ਚ ਕਾਫੀ ਮਤਲਬ ਜਿਹੜੀ ਹੈਗੀ ਆ ਟੁੱਟ ਭੱਜ ਹੋਣੀ ਆ ਵੀ ਜੇ ਇਹ ਗੱਲ ਬਣ ਗਈ, ਜੇ ਗੌਰਵ ਦਾ ਸਵਾਲ ਬਣ ਗਿਆ ਤਾਂ।
ਜੀ। ਠੀਕ ਹੈ।
ਤੇ ਇਹਦੇ ਨਾਲ ਨਾਲ ਫਿਰ ਹੋਰ ਥਾਵਾਂ ਤੇ ਵੀ ਜਿਹੜੀਆਂ ਨਿੱਕੀਆਂ ਪਾਰਟੀਆਂ, ਫਿਰ ਉਧਰ ਵੀ ਗੱਲ ਹੋਣੀ ਹੈ। ਤੇ ਅਗਲੀ ਗੱਲ ਇਹ ਵੀ ਜੇ ਚੰਦਰ ਬਾਬੂ ਨਾਇਡੂ ਹਲਦਾ ਹੈ, ਭਾਵੇਂ ਵੋਟਾਂ ਇਹ ਗੁਪਤ ਪੈਣਗੀਆਂ, ਪਰ ਪਤਾ ਤਾਂ ਲੱਗ ਜਾਂਦਾ ਨਾ ਵੀ ਤੁਹਾਡਾ ਰੁਖ ਜਾ ਕਿਹੜੇ ਪਾਸੇ
ਹਾਂ, ਲੱਗ ਜਾਂਦਾ ਜੀ, ਵੋਟਾਂ ਦਾ ਗਿਣਤੀ ਦੀਆਂ ਵੋਟਾਂ, ਉਹਦੀ ਮੁਸ਼ਕ ਆ ਜਾਂਦਾ ਇੱਥੇ।
ਹਾਂ, ਮੁਸ਼ਕ ਆ ਜਾਂਦਾ। ਤੇ ਫਿਰ ਕਈ ਕਈ ਪਾਰਟੀਆਂ ਜਿਹੜੀਆਂ ਬਿਲਕੁਲ ਕੰਢੇ ਤੇ ਖੜੀਆਂ ਵੀ ਇਸ ਪਾਸੇ ਕਿ ਉਸ ਪਾਸੇ ਪਾਲਾ ਬਦਲਣ ਲੱਗੀਆਂ, ਉਹ ਵੀ ਮਿੰਟ ਮਾਰ।